ਮਜਬੂਤ ਇਰਾਦੇ ਸੇਵਾ ਸੋਸਾਇਟੀ ਰਜਿਸਟਰਡ ਪੰਜਾਬ ਵੱਲੋਂ ਕਿਸਾਨ ਅੰਦੋਲਨ ਦੌਰਾਨ ਸ਼ਹੀਦ ਸ਼ੁਭਕਰਨ ਸਿੰਘ ਦੀ ਸ਼ਹਾਦਤ ਨੂੰ ਸਮਰਪਿਤ ਵਿਸ਼ਾਲ ਖੂਨਦਾਨ ਕੈਂਪ ਪਿੰਡ ਜੰਡੌਰ ਵਿਖੇ ਸੁਸਾਇਟੀ ਦੇ ਸਰਪ੍ਰਸਤ ਸਰਦਾਰ ਤਰਸੇਮ ਸਿੰਘ ਗਿੱਲ ਚਾਚੋਵਾਲੀ ਅਤੇ ਚੇਅਰਮੈਨ ਸਰਦਾਰ ਸੰਦੀਪ ਸਿੰਘ ਸੈਂਡੀ ਦੀ ਅਗਵਾਈ ਹੇਠ ਲਗਾਇਆ ਗਿਆ। ਇਸ ਮੌਕੇ ਪੰਜਾਬ ਦੀਆਂ ਮੰਨੀਆਂ ਪਰਮੰਨੀਆਂ ਸ਼ਖਸੀਅਤਾਂ ਨੇ ਸ਼ਮੂਲੀਅਤ ਕੀਤੀ ਅਤੇ ਨੌਜਵਾਨਾਂ ਨੂੰ ਖੂਨਦਾਨ ਕਰਨ ਲਈ ਪ੍ਰੇਰਿਤ ਵੀ ਕੀਤਾ। ਇਸ ਮੌਕੇ ਸੁਸਾਇਟੀ ਵੱਲੋਂ ਆਈਆਂ ਹੋਈਆਂ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਦੇ ਤਹਿਤ ਪੱਤਰਕਾਰ ਸਰਦਾਰ ਜਗਜੀਤ ਸਿੰਘ ਭੁੱਲਰ ਨੂੰ ਵਿਸ਼ੇਸ਼ ਸੇਵਾਵਾਂ ਨਿਭਾਉਣ ਲਈ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਪੇਸ਼ ਹੈ ਬਾਨਵੇਂ ਬਾਰਾਂ MEDIA ਦੀ ਖਾਸ ਰਿਪੋਰਟ।
ਹਾਂਜੀ, ਕੀ ਨਾਮ ਭਾਜੀ?
ਭਾਈ, ਮੇਰਾ ਨਾਮ ਭੁਪਿੰਦਰ ਸਿੰਘ, ਪਿੰਡ ਰੰਧਾਵਾ।
ਠੀਕ ਹੈ ਜੀ। ਕਿੰਨੀ ਵਾਰੀ ਬਲੱਡ ਡੋਨੇਟ ਕੀਤਾ?
ਭਾਈ, ਪਹਿਲਾਂ ਮੈਂ ਦੋ ਵਾਰੀ ਆਰਮੀ 'ਚ ਕੀਤਾ ਜੀ।
ਠੀਕ ਹੈ ਜੀ, ਤੇ ਕਿਵੇਂ ਦਾ ਮਹਿਸੂਸ ਹੋ ਰਿਹਾ?
ਬਿਲਕੁਲ ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਈ।
ਤੇ ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਇਹ ਕਹਿਣਾ ਚਾਹੀਦਾ ਜੀ, ਖੂਨ ਬਲੱਡ ਦਾਨ ਕਰਨਾ ਚਾਹੀਦਾ ਜੀ। ਮੰਨ ਲਓ ਕਿਸੇ ਦੇ ਸਾਡਾ ਬਲੱਡ ਕਿਸੇ ਦੇ ਕੰਮ ਆਵੇ, ਬਹੁਤ ਵਧੀਆ ਗੱਲ ਹੈ ਜੀ।
ਠੀਕ ਹੈ। ਕੋਈ ਅਹ, ਕਮਜ਼ੋਰੀ ਜਾਂ ਕੁਛ ਇੱਦਾਂ ਵੀ?
ਕੁਛ ਨਹੀਂ, ਕੋਈ ਵੀਕਨੈਸ ਨਹੀਂ ਭਾਈ।
ਠੀਕ।
ਅੱਜ ਪਿੰਡ ਡ- ਜੰਡੌਰ ਦੀ ਧਰਤੀ ਤੇ ਮਜ਼ਬੂਤ ਇਰਾਦੇ ਸੇਵਾ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਉਸ ਸ਼ਹੀਦ ਨੂੰ ਦੀ ਯਾਦ ਵਿੱਚ, ਉਸ ਸ਼ਹੀਦ ਦੀ ਕੁਰਬਾਨੀ ਨੂੰ ਮੁੱਖ ਰੱਖਦਿਆਂ, ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਸ਼ੁਭਕਰਨ ਸਿੰਘ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਇਹ ਕਿਸਾਨਾਂ ਦੀਆਂ ਨਸਲਾਂ ਫਸਲਾਂ ਨੂੰ ਬਚਾਉਣ ਦੀ ਖਾਤਰ ਜਿਹੜੀ ਆ ਉੱਥੇ ਸ਼ਹੀਦੀ ਦਿੱਤੀ ਆ, ਉਹਨੂੰ ਮੁੱਖ ਰੱਖਦਿਆਂ ਤੇ ਇੱਕ ਸਾਡੀ ਸੰਸਥਾ ਦਾ ਅੱਜ ਪਿੰਡ ਜੰਡੌਰ ਦੀ ਧਰਤੀ ਤੋਂ ਆਗਾਜ਼ ਕੀਤਾ ਗਿਆ। ਆਉਣ ਵਾਲੇ ਸਮੇਂ 'ਚ ਜਿੱਥੋਂ ਤੱਕ ਵੀ ਸਾਡੀ ਸੰਸਥਾ ਦੀ ਲੋੜ ਕਿਸਾਨੀ ਧਰਨੇ ਵਿੱਚ ਪਵੇਗੀ, ਜਿੱਥੇ ਉੱਥੇ ਮਰੀਜ਼ਾਂ ਦੀ ਰਾਖੀ ਕਰਨ ਵਾਸਤੇ, ਕਿਉਂਕਿ ਬੜੇ ਬੜੇ ਵਧੀਆ ਡਾਕਟਰ ਸਾਡੇ ਸੰਪਰਕ 'ਚ ਨੇ, ਜਿਨ੍ਹਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜੇ ਕਿਸਾਨੀ ਧਰਨੇ 'ਚ ਜਾਂ ਪੂਰੇ ਪੰਜਾਬ 'ਚ ਕਿਤੇ ਉਹ ਮਰੀਜ਼ ਜਿਹੜੇ ਇਲਾਜ ਤੋਂ ਸਮਰੱਥ ਨੇ, ਜਿਹੜੇ ਪੈਸੇ ਦੀ ਖਾਤਰ ਇਲਾਜ ਨਹੀਂ ਕਰਵਾ ਸਕਦੇ, ਜਾਂ ਜਿਹੜੀਆਂ ਲੋੜਾਂ ਸਾਡੀ ਸੰਸਥਾ ਵੱਧ ਤੋਂ ਵੱਧ ਅੱਗੇ ਹੋ ਕੇ ਪੂਰੀਆਂ ਕਰ ਸਕੇ, ਕਿ ਗਰੀਬ ਗਰੂਬੇ ਦੀ ਸੇਵਾ ਕਰ ਸਕੇ, ਉੱਥੇ ਵੱਧ ਤੋਂ ਵੱਧ ਇਹ ਸੰਸਥਾ ਵੱਲੋਂ ਜਿਹੜਾ ਉਹ ਪੰਜਾਬ ਲੈਵਲ ਤੇ ਯੋਗਦਾਨ ਪਾਇਆ ਜਾਊਗਾ। ਸਾਡੇ ਸਤਿਕਾਰਯੋਗ ਸੰਦੀਪ ਸਿੰਘ ਸੈਂਡੀ ਆਸਟ੍ਰੇਲੀਆ ਤੋਂ, ਜਿਨ੍ਹਾਂ ਨਾਲ ਜਿਨ੍ਹਾਂ ਜਿਨ੍ਹਾਂ ਦੀ ਬਹੁਤ ਤਗੜੀ ਮਿਹਨਤ, ਜਿਨ੍ਹਾਂ ਦਾ ਉਪਰਾਲਾ ਇਸ ਸੁਸਾਇਟੀ ਨੂੰ ਦਾ ਆਗਾਜ਼ ਕਰਨ 'ਚ ਵੀ ਬਹੁਤ ਆ, ਤੇ ਜਿਨ੍ਹਾਂ ਨੇ ਪਹਿਲਾਂ ਵੀ ਸਮੇਂ-ਸਮੇਂ ਤੇ ਜਿੱਥੇ ਕਿਤੇ ਸਾਡੇ ਪੰਜਾਬ ਨੂੰ, ਜਿੱਥੇ ਕਿਤੇ ਸਾਡੇ ਗਰੀਬ ਗਰੂਬੇ ਲੋਕਾਂ ਨੂੰ ਲੋੜ ਸੀਗੀ, ਉੱਥੇ ਇਹ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਵੀ ਖੜਦੇ ਰਹੇ ਆ, ਤੇ ਹੁਣ ਵੀ ਇਸ ਸੰਸਥਾ ਦੇ ਰੂਪ 'ਚ ਪੂਰੇ ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਸਾਡੀ ਸੰਸਥਾ ਦੀ ਕਿਸੇ ਪੱਖ ਦੀ ਵੀ ਲੋੜ ਹੋਊਗੀ, ਸਾਡੀ ਸੰਸਥਾ ਗਰੀਬ ਗਰੂਬੇ ਦੇ ਨਾਲ ਖੜ੍ਹ ਕੇ ਕਿਸਾਨੀ ਧਰਨੇ ਵਿੱਚ ਵੱਧ ਤੋਂ ਵੱਧ ਯੋਗ ਪਾ ਯੋਗਦਾਨ ਪਾ ਕੇ ਆਉਣ ਵਾਲੇ ਦਿਨਾਂ 'ਚ ਸਾਡੀ ਸੰਸਥਾ ਜਿਹੜੀ ਆ, ਇਹ ਕਿਸਾਨੀ ਧਰਨੇ 'ਚ ਵੀ ਤੁਹਾਨੂੰ ਵੇਖਣ ਨੂੰ ਮਿਲੂਗੀ, ਜਿੱਥੇ ਮਰੀਜ਼ਾਂ ਦੇ ਇਲਾਜ ਕਰਕੇ ਜਾਂ ਜਿੱਥੇ ਵੀ ਕਿਤੇ ਸਾਡੀਆਂ ਸੇਵਾਵਾਂ ਦੀ ਲੋੜ ਹੋਊਗੀ, ਉਹ ਪਾਵਾਂਗੇ।
ਅ- ਅੱਜ ਅਸੀਂ ਮਜ਼ਬੂਤ ਇਰਾਦੇ ਸੇਵਾ ਸੋਸਾਇਟੀ ਦਾ ਆਗਾਜ਼ ਕੀਤਾ, ਪਿੰਡ ਜੰਡੌਰ ਤੋਂ ਸ਼ੁਰੂਆਤ ਕੀਤੀ ਹੈ ਜੀ। ਅ, ਖੂਨਦਾਨ ਕੈਂਪ ਦਾ ਸ਼ੁਰੂਆਤ ਕੀਤੀ ਆ। ਹੁਣ ਇਸ ਤੋਂ ਬਾਅਦ ਆਪਾਂ ਪੂਰੇ ਪੰਜਾਬ ਦੇ ਵਿੱਚ ਸਾਡਾ ਹੈਗਾ ਟੀਚਾ ਜੀ, ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਵਿੱਚ ਆਪਾਂ ਜਿਹੜਾ ਖੂਨਦਾਨ ਕੈਂਪ ਲਾਵਾਂਗੇ ਜੀ ਅਤੇ ਆਪਣੇ ਅ, ਜਿਹੜੇ ਯੂਥ ਆ ਉਹਨੂੰ ਆਪਣੇ ਨਾਲ ਜੋੜਾਂਗੇ ਜੀ।
ਅੱਜ ਪਿੰਡ ਜੰਡੌਰ ਵਿਸ- ਵਿਖੇ ਮਜ਼ਬੂਤ ਇਰਾਦੇ ਸੇਵਾ ਸੁਸਾਇਟੀ ਵੱਲੋਂ ਜੋ ਖੂਨਦਾਨ ਕੈਂਪ ਜਿਹੜਾ ਉਹ ਰੱਖਿਆ ਗਿਆ, ਮੈਂ ਹੈਲਥ ਡਿਪਾਰਟਮੈਂਟ 'ਚ ਹੋਣ ਦੇ ਨਾਤੇ, ਮੈਂ ਡਾਕਟਰ ਹਰਜੀਤ ਸਿੰਘ ਐਸਐਮਓ ਭੁੰਗਾ, ਮੈਂ ਇਸ ਸੁਸਾਇਟੀ ਦਾ ਬਹੁਤ ਧੰਨਵਾਦ ਕਰਦਾ ਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ ਇਸ ਗੱਲ ਦੀ ਕਿ ਇਹਨਾਂ ਨੇ ਕਿਸਾਨੀ ਅੰਦੋਲਨ ਨੂੰ ਮੁੱਖ ਰੱਖ ਕੇ, ਖਾਸ ਕਰਕੇ ਜਿਹੜੇ ਬੱਚੇ ਦੀ ਮੌਤ ਬਾਈ ਸਾਲ ਦੀ ਉਮਰ 'ਚ ਹੋਈ ਆ, ਸ਼ਹੀਦ ਹੋਇਆ ਉਹ ਕਿਸਾਨੀ ਅੰਦੋਲਨ 'ਚ, ਉਹਨੂੰ ਸਮਰਪਿਤ ਸ਼ੁਭਕਰਨ ਨੂੰ ਇਹ ਜਿਹੜਾ ਖੂਨਦਾਨ ਕੈਂਪ ਆ ਇਹ ਰੱਖਿਆ ਗਿਆ। ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਵੀ ਜੇ ਸਾਰੀਆਂ ਸੁਸਾਇਟੀਆਂ ਇਹੋ ਜਿਹੇ ਕੰਮ ਕਰਨ। ਲੰਗਰ ਆਪਾਂ ਬਹੁਤ ਲਾਉਂਦੇ ਆ ਜਲੇਬੀਆਂ ਦੇ, ਬਰਫੀਆਂ ਦੇ, ਹੋਰ ਚੀਜ਼ਾਂ ਦੇ, ਪਰ ਜਿਹੜੀ ਮੌਕੇ ਦੀ ਲੋੜ ਆ ਸਾਨੂੰ, ਉਹ ਸਾਨੂੰ ਦਵਾਈਆਂ ਦੇ ਲੰਗਰ ਲਾਉਣ ਦੀ ਲੋੜ ਆ ਤੇ ਇਹੋ ਜਿਹੇ ਖੂਨਦਾਨ ਕੈਂਪ ਦੀ ਲੋੜ ਆ, ਤਾਂ ਕਿ ਖੂਨ ਤੋਂ ਬਿਨਾਂ ਬਹੁਤ ਲੋਕ ਜਿਹੜੇ ਆ ਉਹਨਾਂ ਦੀ ਜਾਨ ਅਜਾਈਂ ਜਾਂਦੀ ਆ, ਤੇ ਜੇ ਆਪਾਂ ਨੂੰ ਵੇਲੇ ਸਿਰ ਕੋਈ ਖੂਨ ਦਾ ਉਹ ਸੇਮ ਗਰੁੱਪ ਮਿਲ ਜਾਏ ਤਾਂ ਹਰ ਬੰਦੇ ਦੀ ਜਾਨ ਜਿਹੜੀ ਆ ਉਹ ਬਚਾਈ ਜਾ ਸਕਦੀ ਆ। ਮੈਂ ਇਸ ਸੁਸਾਇਟੀ ਨੂੰ ਇਸ ਵਧੀਆ ਕੰਮ ਲਈ ਬਹੁਤ ਬਹੁਤ ਆਪਣੇ ਵੱਲੋਂ ਵਧਾਈ ਦਿੰਦਾ ਜੀ।
ਅੱਜ ਮਜ਼ਬੂਤ ਇਰਾਦੇ ਸੇਵਾ ਸੁਸਾਇਟੀ ਦਾ ਸ਼ੁਭ ਆਰੰਭ ਹੋਇਆ, ਜਿਸ ਦੇ ਚੇਅਰਮੈਨ ਸੰਦੀਪ ਸਿੰਘ ਸੈਂਡੀ, ਉਹਨਾਂ ਦਾ ਇੱਕ ਬਹੁਤ ਵਧੀਆ ਉਪਰਾਲਾ ਹੈ ਕਿ ਜਿੱਥੇ ਇਹ ਇਹ ਅੱਜ ਦਾ ਖੂਨਦਾਨ ਕੈਂਪ ਕਿਸਾਨੀ ਸੰਘਰਸ਼ ਨੂੰ ਸਮਰਪਿਤ ਹੈ, ਉਸ ਸ਼ੁਭਕਰਨ ਦੀ ਮੌਤ ਨੂੰ ਸਮਰਪਿਤ ਹੈ। ਇਹ ਇੱਕ ਇਹਨਾਂ ਦਾ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਨੌਜਵਾਨਾਂ ਵਿੱਚ ਇਹ ਭਾਵਨਾ ਹੋਣੀ ਚਾਹੀਦੀ ਹੈ ਵੀ ਜੇ ਕਿਤੇ ਸਾਨੂੰ ਕਿਤੇ ਔਖੀ ਘੜੀ ਵਿੱਚ ਕੋਈ ਕਿਸੇ ਦੀ ਮਦਦ ਦੀ ਲੋੜ ਪੈਂਦੀ ਆ ਤਾਂ ਅਸੀਂ ਉਸ ਦੀ ਮਦਦ ਕਰੀਏ। ਤਾਂ ਸੰਦੀਪ ਜੀ ਦਾ ਪਹਿਲਾਂ ਵੀ ਸਮਾਜਿਕ ਸਰਕਲ ਹੈ, ਬਹੁਤ ਵਧੀਆ, ਮਤਲਬ ਸਮਾਜ ਦੇ ਵਿੱਚ ਵਿਚਰ ਕੇ ਆਪਣੀਆਂ ਸਮਾਜ ਨੂੰ ਸੇਵਾਵਾਂ ਦੇ ਰਹੇ ਨੇ। ਉੱਥੇ ਹੀ ਆਸਟ੍ਰੇਲੀਆ ਦੇ ਵਿੱਚ ਵੀ ਐਨ ਆਰ I wing ਦਾ ਜਿਹੜਾ ਆਪ ਪਾਰਟੀ ਦਾ, ਉਹਦੀ ਵੀ ਸੇਵਾਵਾਂ ਇਹਨਾਂ ਕੋਲ ਨੇ। ਤਾਂ ਮੈਂ ਇਹਨਾਂ ਨੂੰ ਇਸ ਮੌਕੇ ਤੇ ਇਸ ਚੰਗੇ ਕੰਮ ਲਈ ਬਹੁਤ ਵਧਾਈ ਦਿੰਦਾ ਕਿ ਇਹਨਾਂ ਨੇ ਇੱਕ ਬਹੁਤ ਵਧੀਆ ਇਹ ਇੱਕ ਸੰਕਲਪ ਲਿਆ ਹੈ ਕਿ ਅਸੀਂ ਸਮਾਜ ਵਿੱਚ ਇਸ ਗੱਲ ਲਈ ਅੱਗੇ ਵਧਣਾ ਹੈ ਵੀ ਜਿੱਥੇ ਵੀ ਕਿਤੇ ਕੋਈ ਲੋੜ ਹੋਊਗੀ ਲੋੜਵੰਦ ਨੂੰ, ਇਹ ਉੱਥੇ ਪਹੁੰਚਣਗੇ। ਧੰਨਵਾਦ ਜੀ।
ਬਲੱਡ ਡੋਨੇਸ਼ਨ ਕੈਂਪ ਦੀ ਬਹੁਤ ਬਹੁਤ ਮੁਬਾਰਕਬਾਦ ਸਾਰਿਆਂ ਨੂੰ।
ਸਾਰੇ ਲੋਕੀ ਇਹਦੇ ਵਿੱਚ ਭਾਗ ਲੈਣ, ਕੰਟਰੀਬਿਊਟ ਕਰਨ, ਇਹ ਸਮਾਜ ਸੇਵਾ ਅਸਲੀ ਹੈਗੀ ਹੈ। Thank you.
ਜੀ, ਕਿਸਾਨ ਜਥੇਬੰਦੀ ਸਾਡਾ ਇੱਕ ਜਿੰਦਾਬਾਦ ਮੋਰਚਾ ਪੰਜਾਬ ਤੇ ਸਾਡਾ ਇੱਕ ਸਾਂਝਾ ਸੰਘਰਸ਼ ਮੋਰਚਾ ਨਾਮ ਦਾ ਫਰੰਟ ਤਿਆਰ ਕੀਤਾ, ਮੈਂ ਉਹਦਾ ਪੰਜਾਬ ਆਗੂ ਵੀ ਹਾਂ। ਤੇ ਮੈਂ ਇਸ ਗੱਲ 'ਚ ਬੜਾ ਫਖਰ ਮਹਿਸੂਸ ਕਰਦਾ ਕਿ ਜਿੱਥੇ ਅਸੀਂ ਅੱਜ ਬਾਰਡਰਾਂ ਤੇ ਬੈਠੇ ਹਾਂ ਤੇ ਸਾਡੇ ਇਹਨਾਂ ਵੀਰਾਂ ਨੇ ਉਸ ਸਾਡੇ ਪੰਜਾਬ ਦਾ ਜਿਹੜਾ ਸਾਡਾ ਪਹਿਲਾ ਇਸ ਜਥੇਬੰਦੀ ਦਾ, ਸਾਡੇ ਇਸ ਆਗੂ ਆਪਣੇ ਮੋਰਚੇ ਦਾ ਜਿਹੜਾ ਪਹਿਲਾ ਸ਼ਹੀਦ ਹੋਇਆ ਸ਼ੁਭਕਰਨ, ਉਹਦੀ ਨਿੱਘੀ ਯਾਦ ਦੇ ਵਿੱਚ ਜਿਹੜਾ ਅੱਜ ਬਲੱਡ ਕੈਂਪ ਆਯੋਜਿਤ ਕੀਤਾ। ਮੈਂ ਇਹਨਾਂ ਵੀਰਾਂ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਕਿ ਇਹਨਾਂ ਨੇ ਅੱਜ ਆਪਣੀ ਇਸ ਸੇਵਾ ਸੁਸਾਇਟੀ ਦਾ ਆਗਾਜ਼ ਵੀ ਕੀਤਾ। ਤੇ ਪੰਜਾਬ ਦੇ ਵਿੱਚ ਸਾਡੇ ਬਹੁਤ ਸਾਰੇ ਵੀਰ ਜਿਹੜੇ ਲਗਾਤਾਰ ਸੇਵਾ ਕਰਦੇ ਆ ਰਹੇ ਨੇ, ਤੇ ਮੈਂ ਇਹ ਵੀ ਆਸ ਕਰਾਂਗਾ ਕਿ ਜਿਹੜਾ ਇਹ ਇਰਾਦਾ ਮਜ਼ਬੂਤ ਜਿਹੜਾ ਨਾਮ ਰੱਖਿਆ, ਉਸ ਨਾਮ ਤੋਂ ਹੀ ਜਿਹੜੀ ਬੜੀ ਤਾਕਤ ਸਾਨੂੰ ਸੁਣਨੇ ਨੂੰ ਮਿਲਦੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੁਸਾਇਟੀ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ 'ਚ ਪਿੰਡ-ਪਿੰਡ ਜਾ ਕੇ ਮਤਲਬ ਕਿ ਆਪਣੇ ਇੱਦਾਂ ਦੇ ਜਿਹੜੇ ਕੰਮ ਕਰਦੇ ਰਹਿਣ ਤੇ ਜਿਹੜੇ ਸਾਡੇ ਨੌਜਵਾਨ ਭਟਕੇ ਹੋਏ ਆ ਉਹਨਾਂ ਨੂੰ ਵੀ ਸੇਧ ਮਿਲਦੀ ਰਹੇ। ਤੇ ਬਾਕੀ ਮੈਂ ਜਿੰਨੇ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੇਰੇ ਵੀਰ, ਮੇਰੀਆਂ ਮਾਵਾਂ, ਮੇਰੇ ਬਜ਼ੁਰਗ, ਮੇਰੇ ਭਰਾ ਮੈਨੂੰ ਦੇਖ ਸੁਣ ਰਹੇ ਨੇ, ਤੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਜਿਹੜਾ ਇਹ ਸੰਘਰਸ਼ ਸਾਡੇ ਤੇ ਤੁਹਾਡੇ ਲਈ ਚਲਾਇਆ ਹੋਇਆ ਕਿਸਾਨਾਂ ਨੇ, ਤੇ ਅਸੀਂ ਵੀ ਉਹਦੇ ਵਿੱਚ ਆਪਣਾ ਯੋਗਦਾਨ ਪਾਈਏ ਤਾਂ ਕਿ ਅਸੀਂ ਆਉਣ ਵਾਲੇ ਪੰਜਾਬ ਦਾ ਜਿਹੜਾ ਇੱਕ ਇਤਿਹਾਸ ਰਚਣਾ, ਉਸ ਇਤਿਹਾਸ ਦੇ ਵਿੱਚ ਅਸੀਂ ਆਪਣਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ ਵੀ ਜਿਹੜਾ ਨਾਮ ਆ ਜ਼ਰੂਰ ਦਰਜ ਕਰਾਈਏ। ਦੂਜੀ ਗੱਲ ਆ ਗਈ ਜੀ ਬਲੱਡ ਕੈਂਪ ਦੀ, ਤੇ ਇਹ ਜਿਹੜੇ ਬਲੱਡ ਕੈਂਪ ਨੇ ਲੱਗਣੇ ਬੜੇ ਜ਼ਰੂਰੀ ਨੇ, ਕਿਉਂਕਿ ਇਹਦੀ ਜਿਹੜੀ ਬਲੱਡ ਦੀ ਕੀਮਤ ਉਹੀ ਇਨਸਾਨ ਜਾਣਦਾ ਜਿਹਨੂੰ ਸਮੇਂ ਸਿਰ ਬਲੱਡ ਨਹੀਂ ਮਿਲਦਾ। ਤੇ ਦੂਸਰਾ, ਅਠਾਰਾਂ ਸਾਲ ਤੋਂ ਉੱਪਰ ਪੈਂਹਠ ਸਾਲ ਤੱਕ, ਚਾਹੇ ਉਹ ਬਜ਼ੁਰਗ ਨੇ, ਨੌਜਵਾਨ ਨੇ, ਸਾਡੀਆਂ ਮਾਵਾਂ ਭੈਣਾਂ ਨੇ, ਜਿਹੜੇ ਤੰਦਰੁਸਤ ਨੇ, ਉਹ ਆਪਣਾ ਜਿਹੜਾ ਬਲੱਡ ਡੋਨੇਟ ਕਰ ਸਕਦੇ ਆ। ਤੇ ਦੂਸਰੀ ਗੱਲ ਇਹ ਹੈਗੀ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਸਾਡਾ ਜਿਹੜਾ ਬਲੱਡ ਆ ਉਹ ਵੀ ਪੂਰਾ ਹੋ ਜਾਂਦਾ, ਸਾਨੂੰ ਕਦੀ ਵੀ ਘਬਰਾਉਣਾ ਨਹੀਂ ਚਾਹੀਦਾ। ਸੋ ਇੱਕ ਵਾਰ ਫਿਰ ਇਰਾਦਾ ਮਜ਼ਬੂਤ ਸੇਵਾ ਸੁਸਾਇਟੀ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਮੁਬਾਰਕ ਦਿੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।